ਹਾਂਜੀ, ਹੁਣ ਤੱਕ ਦੀ ਅਪਡੇਟ ਆ ਜੋ ਕਿ ਬਈ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜੇ ਕਿ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਆ, ਤੇ ਪਰ ਇੱਕ ਸੁਪਰੀਮ ਕੋਰਟ ਦਾ ਆਰਡਰ ਹੁੰਦਾ ਵੀ ਇਹਨਾਂ ਨੂੰ ਫਾਂਸੀ ਦਾ ਆਰਡਰ ਸੁਣਾ ਦਿੱਤਾ ਜਾਂਦਾ, ਪਰ ਲੰਬੇ ਸਮੇਂ ਤੋਂ ਬੰਦ ਆ, ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆ। ਪਰ ਉਹ ਜਦੋਂ ਇਹ ਸਜ਼ਾ ਕੱਟਣ ਦੇ ਬਾਵਜੂਦ ਉਨੱਤੀ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੰਦ, ਜੋ ਕਿ ਬਈ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ, ਤੇ ਪਰ ਹਾਲੇ ਤੱਕ ਨਾ ਹੀ ਰਿਹਾਈ ਤੇ ਨਾ ਹੀ ਉਹਨਾਂ ਨੂੰ ਜਿਵੇਂ ਕਿ ਫਾਂਸੀ ਦਾ ਆਰਡਰ ਸੁਣਾ ਦਿੱਤਾ ਜਾਂਦਾ, ਨਾ ਹੀ ਫਾਂਸੀ ਹੁੰਦੀ ਹੈ ਉਹਨਾਂ ਨੂੰ। ਹਾਲੇ ਤੱਕ ਮਾਮਲਾ ਅੱਧ ਵਿਚਕਾਰ ਲਟਕਿਆ ਖੜ੍ਹਾ। ਪਰ ਲੇਕਿਨ ਜਿਹੜੀਆਂ ਹੁਣ ਤੱਕ ਦੀਆਂ ਖਬਰਾਂ, ਇਹ ਇਹੀ ਕਹਿਣਾ ਬਈ ਸੁਪਰੀਮ ਕੋਰਟ ਕੇਂਦਰ ਨੂੰ ਪੁੱਛਦਾ ਵੀ ਤੁਸੀਂ ਜਿਹੜੇ ਕਿ ਜੇ ਗੱਲ ਕਰੀਏ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਜਿਨ੍ਹਾਂ ਦੀਆਂ ਸਜ਼ਾ ਪੂਰੀਆਂ ਵੀ ਹੋ ਗਈਆਂ, ਪਰ ਲੇਕਿਨ ਉਹਨਾਂ ਦੇ ਮਾਮਲੇ ਫਿਰ ਵੀ ਅੱਧ ਵਿਚਕਾਰ ਲਟਕੇ ਖੜ੍ਹੇ ਆ। ਨਾ ਹੀ ਉਹਨਾਂ ਨੂੰ ਫਾਂਸੀ, ਜਿਵੇਂ ਕਿ ਕਹੀਏ ਵੀ ਆਰਡਰ ਹੁੰਦੇ ਆ ਫਾਂਸੀ ਦੇ, ਨਾ ਹੀ ਫਾਂਸੀ ਹੁੰਦੀ ਹੈ ਤੇ ਨਾ ਹੀ ਉਹਨਾਂ ਨੂੰ ਰਿਹਾ ਕੀਤਾ ਜਾਂਦਾ। ਹੁਣ ਮਾਮਲੇ ਇਹੀ ਆਉਂਦੇ ਆ ਸਾਹਮਣੇ ਵੀ ਅਗਲੀ ਸੁਣਵਾਈ ਜਿਹੜੀ ਹੁਣ ਤੱਕ ਦੀ ਅਪਡੇਟ ਆ ਪੰਦਰਾਂ ਤਰੀਕ ਤੱਕ ਰੱਖਤੀ ਭਾਈ ਬਲਵੰਤ ਸਿੰਘ ਰਾਜੋਆਣੇ ਦੀ। ਪਰ ਜੇ ਗੱਲ ਕਰੀਏ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਉਨੱਤੀ ਸਾਲ ਤੱਕ ਭਾਈ ਬਲਵੰਤ ਸਿੰਘ ਰਾਜੋਆਣਾ ਜੋ ਕਿ ਬਈ ਜੇਲ੍ਹ ਦੇ ਵਿੱਚ ਬੰਦ ਆ, ਤੇ ਪਰ ਲੇਕਿਨ ਕਿਹਾ ਜਾਂਦਾ ਕੇਂਦਰ ਸਰਕਾਰ ਵੱਲੋਂ ਵੀ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆ। ਪਹਿਲਾਂ ਫਾਂਸੀ ਦਾ ਆਰਡਰ ਹੁੰਦਾ, ਬਾਅਦ ਦੇ ਵਿੱਚ ਮਾਮਲਾ ਫਿਰ ਚੇਂਜ ਕਰ ਦਿੱਤਾ ਜਾਂਦਾ, ਪਰ ਲੇਕਿਨ ਹੁਣ ਨਾ ਹੀ ਉਹਨਾਂ ਨੂੰ ਫਾਂਸੀ ਤੇ ਨਾ ਹੀ ਰਿਹਾ ਹੁੰਦੀ ਹੈ, ਕਿਉਂਕਿ ਸਜ਼ਾ ਕੱਟਣ ਦੇ ਬਾਵਜੂਦ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਰੱਖਿਆ। ਹੁਣ ਇਹਦੇ ਵਿੱਚ ਇਹ ਕਹਿ ਸਕਦੇ ਹਾਂ ਵੀ ਜਾਂ ਤਾਂ ਇਹ ਸਰਕਾਰਾਂ ਨੂੰ ਇਹ ਆ ਵੀ ਜੇ ਅਗਰ ਭਾਈ ਬਲਵੰਤ ਸਿੰਘ ਰਾਜੋਆਣਾ ਬਾਹਰ ਆਉਂਦੇ ਆ ਤਾਂ ਇਹ ਮਾਮਲੇ ਨੂੰ ਲੈ ਕੇ ਵੀ ਕਈ ਖੂਨ ਖਰਾਬੇ ਹੋਰ ਵੀ ਹੋ ਸਕਦੇ ਆ, ਹੰਗਾਮੇ ਵੀ ਹੋ ਸਕਦੇ ਆ ਪੰਜਾਬ ਦੇ ਵਿੱਚ, ਇਸ ਕਰਕੇ ਨਹੀਂ ਰਿਹਾ ਹੋਣ ਦਿੰਦੇ। ਤਾਂ ਇਹ ਜੇ ਗੱਲ ਕਰੀਏ ਆਪਾਂ ਜਗਤਾਰ ਹਵਾਰਾ, ਸਾਡੇ ਬਹੁਤ ਹੀ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਰੱਖੇ ਹੋਏ ਲੰਬੇ ਸਮੇਂ ਤੋਂ, ਹੁਣ ਇਹ ਰਿਹਾ ਕਿਉਂ ਨਹੀਂ ਹੋਣ ਦਿੱਤਾ ਜਾਂਦਾ? ਇਹ ਬਈ ਸਰਕਾਰਾਂ ਤੇ ਸਾਡੇ ਪੰਜਾਬ ਦੇ ਵਿੱਚ ਸਵਾਲ ਇਹੀ ਉੱਠਦੇ ਆ ਵੀ ਸਰਕਾਰਾਂ ਨੇ ਇਹਨਾਂ ਨੂੰ ਬੰਦ ਕਰਕੇ ਰੱਖਿਆ ਹੋਇਆ। ਜੇ ਗੱਲ ਕਰੀਏ ਹੁਣ ਜੇ ਅੰਮ੍ਰਿਤਪਾਲ ਸਿੰਘ ਦੀ, ਉਹਨਾਂ ਦਾ ਵੀ ਇਹ ਸਰਕਾਰਾਂ ਨਾਲ ਹੀ ਜਾ ਕੇ ਕੰਟੈਕਟ ਉੱਥੇ ਹੀ ਮਿਲਦਾ ਵੀ ਇਹ ਸਰਕਾਰਾਂ ਨਹੀਂ ਬਾਹਰ ਆਉਣ ਦਿੰਦੀਆਂ, ਕਿਉਂਕਿ ਇਹਨਾਂ ਨੂੰ ਇਹ ਪਤਾ ਵੀ ਜੇ ਅਗਰ ਸਾਡੇ ਬੰਦੀ ਸਿੰਘ ਰਿਹਾ ਹੁੰਦੇ ਆ ਤਾਂ ਪੰਜਾਬ ਦੇ ਵਿੱਚ ਮਾਹੌਲ ਹੋਰ ਵੀ ਜ਼ਿਆਦਾ ਤੇਜ਼ ਹੋ ਜਾਣਾ, ਤਾਂ ਫਿਰ ਇਹ ਮਾਮਲੇ ਹੋਰ ਖੜ੍ਹੇ ਹੋ ਜਾਣਗੇ। ਇਸ ਕਰਕੇ ਸਰਕਾਰਾਂ ਨੇ ਇਹਨਾਂ ਨੂੰ ਬੰਦ ਰੱਖਿਆ ਹੋਇਆ। ਤੁਹਾਡਾ ਕੀ ਕਹਿਣਾ ਬਈ? ਆਪਾਂ ਜਨਤਾ ਨੂੰ ਵੀ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਜਨਤਾ ਜਨਾਰਦਨ ਹੁੰਦੀ ਆ, ਆਪਾਂ ਸਾਰਿਆਂ ਨੂੰ ਪੁੱਛਣਾ ਚਾਹੁੰਦੇ ਹਾਂ, ਤੁਹਾਡਾ ਸਰਕਾਰਾਂ ਬਾਰੇ ਕੀ ਕਹਿਣਾ, ਭਾਈ ਬਲਵੰਤ ਸਿੰਘ ਰਾਜੋਆਣਾ ਤੁਹਾਡਾ ਕੀ ਕਹਿਣਾ? ਕਿਉਂਕਿ ਲੰਬੇ ਸਮੇਂ ਤੋਂ ਜਿਹੜੇ ਸਾਡੇ ਸਿੰਘ ਬੰਦੀ ਸਿੰਘ ਵੀ ਬੰਦ ਆ। ਜੇ ਗੱਲ ਕਰੀਏ ਹੁਣ ਭਾਈ ਬਲਵੰਤ ਸਿੰਘ ਰਾਜੋਆਣੇ ਦੀ, ਇਹਨਾਂ ਦੀ ਸਜ਼ਾ ਤਾਂ ਬਹੁਤ ਸਮਾਂ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ ਸਜ਼ਾ ਇਹਨਾਂ ਦੀ, ਤੇ ਪਰ ਲੇਕਿਨ ਇਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਪਰ ਜਿਹੜੀਆਂ ਹੁਣ ਖਬਰਾਂ ਆਉਂਦੀਆਂ, ਕਦੇ ਖਬਰ ਆਉਂਦੀ ਆ ਜੀ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦਾ ਆਰਡਰ ਹੋ ਗਿਆ, ਕਦੇ ਕਿਹਾ ਜਾਂਦਾ ਜੀ ਨਹੀਂ ਹਜੇ ਤੱਕ ਇਹ ਰਿਹਾ ਨਹੀਂ ਹੋਈ, ਇਹਨਾਂ ਦੀ ਰਿਹਾਈ ਨਹੀਂ ਹੋਈ। ਤੇ ਪਰ ਗੱਲਬਾਤ ਅੱਧ ਵਿਚਕਾਰ ਇਹ ਮਾਮਲਾ ਲਟਕਿਆ ਖੜਾ, ਨਾ ਹੀ ਇਹਨਾਂ ਦੀ ਰਿਹਾਈ ਤੇ ਨਾ ਹੀ ਹਜੇ ਤੱਕ ਇਹਨਾਂ ਨੂੰ ਫਾਂਸੀ ਦਾ ਆਰਡਰ ਹੋਇਆ, ਕਿਉਂਕਿ ਲੰਬੇ ਸਮੇਂ ਤੋਂ ਫਾਂਸੀ ਦਾ ਆਰਡਰ ਹੈਗਾ ਸੀ, ਪਰ ਬਾਅਦ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆਪਣੇ ਬੰਨਿਓ। ਤੇ ਫਿਰ ਜਦੋਂ ਕਿਹਾ ਜਾਂਦਾ ਵੀ ਉਮਰ ਕੈਦ ਦੀ ਸਜ਼ਾ ਕੱਟਣ ਦੇ ਬਾਵਜੂਦ, ਕਿਉਂਕਿ ਚਾਲੀ ਸਾਲ ਦੇ ਨੇੜੇ ਹੋ ਗਏ ਕਰੀਬ, ਤੇ ਉਹਨਾਂ ਦੀ ਨਾ ਹੀ ਰਿਹਾਈ ਤੇ ਨਾ ਹੀ ਫਾਂਸੀ ਦਾ ਆਰਡਰ ਹੋਇਆ। ਪਰ ਜਿਹੜੀਆਂ ਹੁਣ ਤੱਕ ਦੀਆਂ ਖਬਰਾਂ ਇਹ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਨੀਆਂ ਸੀ, ਜਿਹੜਾ ਕਿ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਹ ਬਈ ਮਾਮਲੇ ਖੜੇ ਹੋ ਜਾਂਦੇ ਆ, ਤੇ ਪਰ ਲੇਕਿਨ ਸਰਕਾਰਾਂ ਨਾ ਹੀ ਇਹਨਾਂ ਨੂੰ ਰਿਹਾ ਕਰਦੀਆਂ। ਕਿਉਂਕਿ ਹੁਣ ਜੇ ਗੱਲ ਕਰੀਏ ਜਿਹੜਾ ਬੇਅੰਤ ਸਿੰਘ ਮੁੱਖ ਮੰਤਰੀ, ਜਿਹੜੇ ਗੱਲ ਕਰੀਏ ਸਾਡੇ ਦਿਲਾਵਰ ਸਿੰਘ, ਤੇ ਜੇ ਗੱਲ ਕਰੀਏ ਬਈ ਉਹਨਾਂ ਦੀ ਤਾਂ ਮੌਤ ਹੋ ਜਾਂਦੀ ਹੈ, ਬੰਬ ਧਮਾਕੇ ਨਾਲ ਉਡਾਇਆ ਸੀ, ਉਸ ਮਾਮਲੇ ਦੇ ਵਿੱਚ ਇਹ ਭਾਈ ਬਲਵੰਤ ਸਿੰਘ ਰਾਜੋਆਣਾ ਬੰਦ ਆ, ਤੇ ਪਰ ਲੰਬੇ ਸਮੇਂ ਤੋਂ ਬੰਦ ਆ, ਤੇ ਪਰ ਹਾਲੇ ਤੱਕ ਇਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤਾਂ ਬਾਈ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਰੱਖੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ ਸ਼ੇਅਰ ਕਰ ਦਿਆ ਕਰੋ। ਜਿਹੜੀ ਕਿ ਹੁਣ ਤੱਕ ਦੀ ਅਪਡੇਟ ਸੀ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।